ਕਿਹੜਾ ਪਿੰਡ ਹੈ?
ਕੀ ਨਾਮ ਤੇਰਾ? ਕੀ ਨਾਮ है? क्या नाम है आपका? हाँ, आपका नाम क्या है?
कहाँ के रहने वाले हो आप?
यूपी के?
बोलना, हिंदी आती? हिंदी आता, पंजाबी आता? कौन सा भाषा आता है?
पटना।
पटना का है?
पटना का।
ओके।
बक्सर, पटना।
बिहार। बिहार। कब का आया इधर? कब का इधर आप कब का आए थे?
इंद्रजीत।
हैं?
इंद्रजीत।
इंद्रजीत के जहाँ आए थे?
हाँ।
ओके। सैलरी कितनी देते? पैसा डाला कोई काम में?
कौन कौन है?
घर में कौन कौन है आपके?
बक्सर, पटना।
पटना।
कितनी देर हो गई है जहाँ रहते हुए? कितना ਸਮਾਂ हो गया जहाँ?
6 महीना।
ਕਿੰਨਾ ਚਿਰ ਹੋ ਗਿਆ ਭਾਜੀ ਇਹਨੂੰ?
ਨਹੀਂ, ਪਰ ਸਾਨੂੰ ਜਦੋਂ ਕਿਸੇ ਨੇ ਦੱਸਿਆ ਹੈ ਨਾ।
ਉਹ ਸਾਲ ਹੋਇਆ ਵਾ, ਪਹਿਲਾਂ ਸਾਡਾ ਬੰਦਾ ਉਹ ਪਿੰਡ ਨੂੰ ਗਿਆ ਵਾ।
ਅੱਛਾ, ਅੱਛਾ, ਅੱਛਾ।
ਤੁਹਾਨੂੰ ਕਿਸੇ ਨੇ ਦੱਸਿਆ, ਉਹ ਪਤਾ ਕਰ ਲੈਂਦੇ ਆਂ ਅਸੀਂ, ਕੋਈ ਨਹੀਂ।
ਸਾਡੇ ਚੈਨਲ ਤੇ ਸ਼ਿਕਾਇਤ ਗਈ, ਅਸੀਂ ਤੇ ਫਿਰ ਤਦ ਆਏ ਆਂ।
ਨਹੀਂ ਸ਼ਿਕਾਇਤ ਗਈ।
ਕੀਤਾ ਜੇ ਫੋਨ?
ਆਹੋ, ਆਉਂਦਾ ਏ।
ਕਿੰਨਾ ਸਮਾਂ ਹੋ ਗਿਆ ਤੈਨੂੰ ਇੱਥੇ ਰਹਿੰਦਿਆਂ? ਇੱਥੇ ਰਹਿੰਦਿਆਂ ਕਿੰਨਾ ਸਮਾਂ ਹੋ ਗਿਆ?
6 महीना।
ਕਿੰਨੇ ਸਾਲ ਹੋ ਗਏ ਨੇ ਇੱਥੇ ਰਹਿੰਦਿਆਂ?
हाँ।
ਕਿੰਨੇ ਸਾਲ ਹੋ ਗਏ ਨੇ?
1 महीना।
ਲੈ।
ਉਹ ਸਾਲ
ਹੋਇਆ ਵਾ।
ਉਹਨੂੰ ਪਤਾ ਹੀ ਕੱਖ ਨਹੀਂ, ਪਤਾ ਕੱਖ ਨਹੀਂ, ਮੰਦ ਬੁੱਧੀ ਹੈ।
ਨਹੀਂ, ਮੰਦ ਬੁੱਧੀ ਨਹੀਂ ਗਾ।
ਲੱਗਦਾ ਮੈਂ ਲਾ ਲਈ ਉਹਦਾ।
ਉਹਨੂੰ ਪੈਂਦਾ ਮਿਰਗੀ ਦਾ ਦੌਰਾ।
ਅੱਛਾ।
ਅੱਛਾ।
ਉਹ ਨਾ ਅਸੀਂ ਸੱਚ ਹੀ ਜਾਣਨਾ ਵੀ ਮਤਲਬ ਕਿ ਮੰਦ ਬੁੱਧੀ ਆ ਜਾਂ ਮਤਲਬ ਕਿ ਉਦਾਂ ਆਪ ਰਹਿਣ ਆਇਆ ਕਿ।
ਆਇਆ ਤੇ ਆਪੇ ਹੀ ਆ, ਅਸੀਂ ਤੇ ਕਿਤੇ ਲਿਆਏ ਨਹੀਂ ਗੇ।
ਅੱਛਾ। ਤੁਹਾਡੇ ਕੋਲ ਕਿੱਦਾਂ ਪਹੁੰਚਿਆ?
ਜੇ ਉੱਥੇ ਜਾਂਦੇ, ਅਸੀਂ ਕਿਹਾ ਕੰਮ ਕਰਨਾ ਤੇ ਉਹ ਆਂਹਦਾ ਕਰਨਾ ਤੇ ਆ ਗਿਆ ਨਾਲ।
ਅੱਛਾ।
ਹਾਂਜੀ।
ਤੈਨੂੰ ਕਿੱਥੋਂ ਲੈ ਕੇ ਆਏ ਨੇ ਸਰਦਾਰ ਜੀ, ਕਿੱਥੋਂ ਲੈ ਕੇ ਆਏ ਨੇ?
ਉਹ ਨਿੱਕਾ ਲੈ ਕੇ ਆਇਆ ਵਾ।
ਅੱਛਾ।
ਸੜਕ ਤੋਂ ਲਿਆਏ, ਹੋਰ ਅਸੀਂ ਇਹਨੂੰ ਕਿਤੇ ਯੂਪੀ ਤੋਂ ਚੁੱਕ ਕੇ ਲਿਆਏ ਆ। ਚੱਲ ਤੂੰ ਬਹਿ ਉੱਥੇ ਚੱਲ ਕੇ। ਓਏ, ਬਹਿ ਤੂੰ ਉੱਥੇ।
ਟੋਟਲ ਕਿੰਨੇ ਡੰਗਰ ਤੁਹਾਡੇ?
ਡੰਗਰ ਤੁਹਾਡੇ ਸਾਹਮਣੇ ਹੀ ਆ ਕਿ ਟੋਟਲ ਹੁਣ ਮੈਂ ਇੱਥੇ ਹਿਸਾਬ ਲਾਉਂਦਾ ਰਹਿੰਦਾ ਵਾਂ।
ਪਤਾ ਹੀ ਹੁੰਦਾ, ਇੰਨੀਆਂ ਮੱਝਾਂ, ਇੰਨੀਆਂ ਗਾਵਾਂ।
ਇਹ ਤੇ ਤੁਹਾਡੇ ਸਾਹਮਣੇ ਵੇਖੋ, ਮੱਝਾਂ ਤੁਹਾਡੇ ਸਾਹਮਣੇ ਆ।
ਸ਼ੁਭ ਨਾਮ ਵੀਰ ਜੀ?
ਸ਼ੁਭ ਨਾਮ ਨਹੀਂ ਹੈਗਾ ਆਪਣਾ ਕੋਈ ਨਹੀਂ।
ਹੈਂ? ਨਹੀਂ, ਨਹੀਂ, ਮੈਂ ਵੈਸੇ ਗੱਲ ਕਰਨੀ ਸੀ, ਸੰਬੋਧਨ ਕਰਨਾ ਪੈਂਦਾ ਆ।
ਇਹਦਾ ਨਾਂ ਇੰਦਰਜੀਤ ਹੈ?
ਇੰਦਰਜੀਤ ਦਾ।
ਅੱਛਾ, ਇਹਦਾ ਨਾਂ ਇੰਦਰਜੀਤ ਹੈ।
ਇੰਦਰਜੀਤ ਆਪਣੇ ਦਾ। ਆਹੋ, ਉਹ ਆਂਦੇ ਕਿੱਥੋਂ ਲਿਆਂਦਾ ਇਦਾਂ ਉਦਾਂ। ਆਵੇ ਇੱਥੇ ਆਏ ਤਿੰਨ ਚਾਰ ਜਣੇ, ਤਿੰਨ ਜਣੇ ਆ।
ਪਤਾ ਉਹਨੂੰ ਸਾਰਾ ਚਾਹ ਪਾਣੀ ਸਾਰਾ ਕੁਝ ਮੰਗਦਾ ਵਾ।
ਉਹ ਆਉਂਦੇ ਆ ਉਹਨਾਂ ਘਰੇ, ਸੰਦੀਪ ਘਰੇ। ਹੂੰ।
ਸਾਡੇ ਕੁੜੀ ਨੂੰ ਵੀ ਲੈ ਕੇ ਆਉਂਦਾ, ਉੱਥੇ ਘੱਲ ਦਈਦਾ, ਕੁੜੀ ਲੈ ਆਉਂਦਾ ਜਾ ਕੇ।
ਠੀਕ ਹੈ, ਠੀਕ ਹੈ।
ਹਾਂ, ਉਹ ਜਦੋਂ ਘਰ ਦੇ ਵਿੱਚ ਬੰਦਾ ਰਹਿੰਦਾ ਸਾਰਾ ਫਿਰ।
ਹਾਂਜੀ।
ਹਾਂਜੀ।
ਪਹਿਲੋਂ ਹੋਰ ਸੀਗਾ ਨਾ, ਕੰਮ ਕਰਦਾ ਉਹ ਥੋੜਾ।
ਮੰਦ ਬੁੱਧੀ, ਅਸੀਂ ਤੇ ਉਹਨੂੰ ਛੱਡ ਕੇ ਘਰੇ ਵਿਆਹ ਦੇ ਸਾਰੇ ਘਰੇ ਤੇ ਅਸੀਂ ਜਾਂਦੇ ਆ, ਤੇ ਮੰਦ ਬੁੱਧੀ ਹੋਵੇ ਤੇ ਉਹ ਕਿਤੇ।
ਭਾਜੀ, ਸਾਨੂੰ ਤੇ ਜਿਹੜੀ ਇਨਫੋਰਮੇਸ਼ਨ ਪਤਾ ਲੱਗਣੀ ਨਾ, ਅਸੀਂ ਤੇ ਉਹ ਤਰੀਕੇ ਨਾਲ ਗੱਲ ਕਰਨੀ ਆ।
ਵੇਖੋ, ਸਾਨੂੰ ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਇਹ ਡੰਗਰਾਂ ਦੇ ਵਿੱਚ ਬੈਠਾ ਰਹਿੰਦਾ। ਵੇਖੋ, ਅਸੀਂ ਆਏ ਤੇ ਵਾਕਈ ਡੰਗਰਾਂ 'ਚ ਬੈਠਾ।
ਤੇ ਡੰਗਰਾਂ 'ਚ ਉੱਥੇ ਧੁੱਪੇ ਬੈਠਾ ਵਾ, ਤੇ ਡੰਗਰਾਂ 'ਚ ਉਹਨੂੰ ਕੀ ਹੋਇਆ?
ਹਾਂ, ਤੇ
ਜਾਣੀ ਕਿ ਉਹ ਕਿਤੇ ਗੋਹੇ 'ਚ ਲੇਟਣ ਦਿਆ ਵਾ,
ਵੀਰ ਜੀ, ਮੇਰੀ ਗੱਲ ਸੁਣੋ,
ਵੇਖੋ,
ਡੰਗਰਾਂ 'ਚ ਬਹਿਣਾ ਵਾ।
ਨਾ ਅਸੀਂ ਤੁਹਾਡੇ ਨਾਲ ਹੈਪਰ ਆ
ਆ ਲੈਜਾ ਨਹੀਂ ਹੈਗਾ, ਨਾ ਅਸੀਂ
ਨਹੀਂ ਨਹੀਂ, ਇਹ
ਤੇ ਨਾ
ਹਾਈਪਰ ਹੋ ਰਹੇ ਆ
ਥੋੜ੍ਹਾ ਨਹੀਂ,
ਤੁਸੀਂ ਸਾਡੇ ਨਾਲ ਹੈਪਰ।
ਨਾ।
ਅਸੀਂ ਤੁਹਾਡੇ ਨਾਲ ਪਿਆਰ ਦੇ ਨਾਲ ਗੱਲ।
ਵੇਖੋ, ਤੁਸੀਂ ਜੇ ਭਰਾ ਸਾਡੇ, ਆਪਣਾ ਭਾਈਚਾਰਾ,
ਅਸੀਂ ਤਾਂ ਗੱਲ ਕਰਨ ਡਏ ਆ ਸਰ ਤੁਹਾਡੇ ਨਾਲ, ਭਰਾਵਾਂ ਦਾ।
ਹਾਂ,
ਨਹੀਂ, ਉਹ ਕਹਿੰਦੇ ਨੇ ਡੰਗਰਾਂ 'ਚ ਬੈਠਾ ਹੈ, ਡੰਗਰਾਂ 'ਚ ਮੈਂ ਵੀ ਡੰਗਰਾਂ 'ਚ ਰਹਿੰਦਾ ਤੇ ਉਹ ਵੀ ਡੰਗਰਾਂ 'ਚ ਰਹਿੰਦਾ,
ਠੀਕ ਹੈ। ਆਪਾਂ ਗੱਲ ਸੁਣ ਲਓ, ਮੈਂ ਗੱਲ ਸੁਣੋ, ਮੇਰੀ ਗੱਲ ਸੁਣੋ, ਪਤਾ ਕੀ ਗੱਲ ਆ,
ਨਹੀਂ, ਉਹ ਸਵਾਲ
ਗੱਲ ਤੇ ਕੋਈ ਨਹੀਂ ਆ।
ਅਸੀਂ
ਭਾਜੀ, ਸਵਾਲ ਕੀਤਾ ਤੁਹਾਨੂੰ, ਤੁਸੀਂ ਆਖਿਆ ਵੀ ਨਹੀਂ ਪਈ, ਕਿਸੇ ਵੇਲੇ ਬਹਿ ਜਾਂਦਾ, ਗੱਲ ਤੇ ਪਿਆਰ ਨਾਲ।
ਕਿ ਨਾ ਕਿਸੇ ਵੇਲੇ ਨਹੀਂ ਰਹਿੰਦੇ ਅਸੀਂ ਡੰਗਰਾਂ 'ਚ। ਮੈਂ ਤੇ ਆ ਤਾਰ ਪਾਉਣਾ ਸੀ ਤਾਂ ਘਰੇ ਗਿਆ ਵਾਂ ਮੈਂ ਤੇ
ਹੱਥ ਕਹਿੰਦੇ ਨੇ।
ਕੰਮ ਕਰਦਾ। ਇਹਨੂੰ ਤੁਸੀਂ ਰੱਖਿਆ, ਥਾਣੇ ਇਤਲਾਹ ਕੀਤੀ ਹੈ?
ਆਹੋ, ਉਹਦੇ ਉੱਥੇ ਦੱਸਿਆ ਵਾ ਤੇ।
ਦੱਸਿਆ ਹੈ?
ਆਹੋ, ਆਵੇ ਆਪਣਾ ਭਾਈ ਇੱਕ ਲਿਖਤੀ ਨਹੀਂ ਹੈਗੀ ਨਾ, ਲਿਖਤ ਥੋੜੀ ਹੋਈ ਹੈ।
ਲਿਖਤ ਹੈਗੀ ਹੈ? ਤੇ ਅੱਛਾ, ਇਹਨੂੰ ਕਿੰਨੇ ਪੈਸੇ ਦੇ ਰਹੇ ਜੋ ਤੁਸੀਂ?
ਇਹ
ਪੈਸੇ ਨਹੀਂ ਉਹ ਕੋਈ ਲੈਂਦਾ, ਉਹ ਲੈਂਦਾ ਤਮਾਕੂ।
ਲਓ ਭਾਜੀ, ਜਲ ਛਕੋ।
ਉਹ ਆਂਦਾ ਵੀ ਮੈਂ ਤਮਾਕੂ ਖਾਣਾ, ਪੈਸਾ ਨਹੀਂ ਕੋਈ ਲੈਣਾ।
ਲੈ, ਏਦਾਂ ਨਹੀਂ ਨਾ
ਅੱਛਾ,
ਫੜੋ, ਤੁਸੀਂ ਵੀ ਠੰਡੇ ਹੋ।
ਨਹੀਂ ਨਹੀਂ, ਪਾਣੀ ਮੈਂ ਹੁਣੇ
ਤੁਸੀਂ ਰੱਖ ਸਕਦੇ।
ਜਲ ਛਕੋ।
ਪੀਂਦੀ, ਛਕੋ ਤੁਸੀਂ ਸਰ, ਪਾਣੀ ਦਾ ਕੋਈ ਚੱਕਰ ਨਹੀਂ।
ਅੱਜ ਕੱਲ ਆਪਾਂ ਕਿਸੇ ਨੂੰ ਏਦਾਂ ਨਹੀਂ ਰੱਖ ਸਕਦੇ, ਸਮਾਂ ਨਹੀਂ ਤਾਂ ਹੈਗਾ।
ਸਾਰਿਆਂ ਰੱਖੇ ਆ ਤੇ ਹੁਣ ਜਿਹੜਾ ਫੜਿਆ ਜਾਂਦਾ ਉਹਦੇ ਤੁਸੀਂ ਹੋ
ਤੇ ਦੱਸੋ ਕਿੰਨਾ ਦੇ
ਗੱਲ ਤੇ
ਜਾਂਦੇ।
ਤੁਸੀਂ ਦੱਸੋ, ਅਸੀਂ ਉੱਧਰ ਵੀ ਚੱਲ ਜਾਂਦੇ ਹਾਂ।
ਗੱਲ ਤੇ ਇਹ ਜਿਹੜਾ ਫੜਿਆ ਜਾਵੇ ਉਹਨੂੰ ਆਂਦੇ ਚੋਰ ਆ।
ਉਧਰ ਵੀ ਚੱਲ ਜਾਣਾ, ਸਾਡਾ ਕੰਮ।
ਕਿਉਂ ਭਾਜੀ?
ਅਸੀਂ ਪਾਗਲ ਥੋੜੀ ਐਵੇਂ ਦੱਸੀ ਜਾਈਏ।
ਤੁਸੀਂ ਦੱਸੋ, ਤੁਹਾਡਾ ਵੀ ਤਾਂ ਕਿਸੇ ਨੇ ਦੱਸਿਆ ਹੀ ਸਾਨੂੰ।
ਹਾਂ, ਚਲੋ ਉਹਦੇ ਕੋਈ ਨਹੀਂ, ਜਿਹਨੇ ਦੱਸਿਆ ਜੀ ਆਇਆਂ ਨੂੰ ਉਹਦਾ ਕੋਈ ਨਹੀਂ ਦੱਸਿਆ ਉਹਦਾ thank you, ਧੰਨਵਾਦ ਉਹਦਾ ਵੀ।
ਇਹ ਗੈਰ ਕਾਨੂੰਨੀ
ਨਹੀਂ, ਉਹ ਤੇ ਗੈਰ ਕਾਨੂੰਨੀ, ਉਹਦੇ ਪਤਾ ਆਪਾਂ ਨੂੰ ਗੈਰ ਕਾਨੂੰਨੀ ਉਹ ਤੇ।
ਆ, ਇਹ ਗੈਰ ਕਾਨੂੰਨੀ ਜੋ।
ਹਾਂਜੀ, ਉਹ ਤੇ ਗੈਰ
ਇਹੋ ਹੀ ਆ।
ਉਹਨੂੰ ਚਾਹੀਦੇ ਨਹੀਂ ਕਿਸੇ ਬੰਨੇ।
ਅਸੀਂ ਤੇ ਨਹੀਂ ਤੇ ਉਹਦੇ ਤੇ ਸ਼ਾਰਟ ਉਦੋਂ ਦੇ ਹੈਗੇ ਸੀ, ਅਸੀਂ ਮਾਰ ਕੇ ਚੱਲ ਜਾਣਾ ਸੀ। ਅਸੀਂ ਤਾਂ ਤੁਹਾਡਾ ਪੁੱਛਣਾ ਚਾਹੁੰਦੇ ਵੀ ਆਖਰ ਜਿਹੜੀ ਸ਼ਿਕਾਇਤ ਤੁਹਾਡੇ ਦਿੱਤੀ ਆ ਕਿਸੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨੂੰ ਹੁਣ ਕੀ ਉਹਦਾ ਕੀ ਤਕਲੀਫ ਆ ਜਿਹਨੇ ਵੇਚਤੀ ਆ ਸਾਨੂੰ।
ਹਾਂਜੀ, ਇਹ ਜਿਹੜਾ ਬੰਦਾ ਰੱਖਿਆ ਹੈ, ਇਹਦੇ ਬਾਰੇ ਇਹ ਸ਼ਿਕਾਇਤ ਦਿੱਤੀ ਗਈ ਹੈ ਕਿ ਇਹ ਮੰਦਬੁੱਧੀ ਆ ਔਰ ਇਹਨੂੰ ਤੁਸੀਂ ਕੋਈ ਪੈਸਾ ਨਹੀਂ ਦਿੰਦੇ ਔਰ ਇਹਨੂੰ ਸਿਰਫ ਰੋਟੀ ਦੇ ਉੱਤੇ ਹੀ ਕੰਮ ਕਰਾਉਂਦੇ।
ਤੁਸੀਂ ਜਦੋਂ ਮੇਰੇ ਨਾਲ ਇੱਥੇ ਰਹੋ ਨਾ, ਆਖੋ ਜਿੰਨੇ ਆਖੋ, ਭਾਵੇਂ 7 ਲੱਖ ਹੋ 7 ਦਊ, ਕਿਸੇ ਨੂੰ ਪੈਸਾ ਨਹੀਂ ਦੇਣਾ।
ਹਾਂਜੀ।
ਉਹਨੂੰ ਨਾਲ ਤਾਂ ਤੁਸੀਂ ਆਖੋ ਰੇਲ ਤੇ ਚੜਾ ਕੇ ਆਵਾਂਗੇ, ਰੋਟੀ ਪਾਣੀ
ਉਹਨੂੰ ਛੱਡ ਕੇ ਆਓ ਘਰੇ।
ਨਹੀਂ ਨਹੀਂ, ਅਸੀਂ
ਦੇਵਾਂਗੇ ਤੇ ਉੱਥੇ ਛੱਡ ਕੇ ਆਵਾਂਗੇ। ਇਹ ਦੱਸਣਾ ਤੇ ਚਾਹੇ ਤੇ ਤੁਹਾਡੇ ਸਾਹਮਣੇ ਹੀ ਆ, ਚਾਹੇ ਅਸੀਂ ਉਹਨੂੰ ਕੋਈ ਪਾਊ, ਉਹਨੂੰ ਬੰਦ ਕਰ, ਉਹਨੂੰ ਬੰਦ ਕਰ ਲਾ।
ਨਹੀਂ, ਤੁਸੀਂ ਪਤਾ ਕੀ ਗੱਲ ਆ, ਅਸੀਂ ਹਾਂ ਅਸੀਂ ਤੇ ਸਾਡਾ ਪਤਾ ਕੀ ਆ, ਅਸੀਂ ਤੇ ਜਿਹੜੀ ਚੈਨਲ ਨੂੰ ਭੇਜਣੀ ਰਿਪੋਰਟ, ਉਹਦੇ ਚ ਥੋੜੀ ਤੁਹਾਨੂੰ ਪੁੱਛਿਆ, ਕੈਮਰਾ ਪਹਿਲਾਂ ਥੋੜੀ ਚਲਾਇਆ ਸੀ, ਤੁਹਾਨੂੰ ਦੱਸ ਕੇ ਚਲਾਇਆ।
ਪਹਿਲਾਂ ਤਾਂ ਅਸੀਂ ਤੁਹਾਡੇ ਨਾਲ ਆਪਣਾ ਆਪਾਂ ਗੱਲਾਂ ਬਾਤਾਂ ਹੀ ਕਰਨੇ ਆਪਾਂ ਪਹਿਲਾਂ, ਤੇ ਬਾਅਦ 'ਚ ਤੇ ਹੁਣ ਫਿਰ ਜਦੋਂ ਤੁਸੀਂ ਇਹਦੇ ਪ੍ਰੂਫ ਦੇਣਾ, ਅਸੀਂ ਵਰਜਨ ਤੁਹਾਡਾ ਪਾਉਣਾ ਨਾ ਵੀ ਤੁਹਾਡੇ ਉੱਤੇ ਆਹ ਐਲੀਗੇਸ਼ਨ ਲੱਗਦੇ ਪਏ ਆ, ਸਿਰਫ ਤੁਸੀਂ ਕੈਮਰੇ
ਪਹਿਲਾਂ ਆਪਾਂ ਵਰਬਲੀ ਗੱਲ ਕੀਤੀ ਸੀ।
ਬਸ ਤੁਹਾਡੇ ਸਾਹਮਣੇ ਹੀ ਆ ਤੇ ਆਵੇ ਉਹ ਮਨ ਉਹ ਚਾਹੇ ਉਹ ਹੋਵੇ ਨਾ ਵੀ ਉਹ ਮਨ ਬੁੱਧੀ ਆ ਵੀ ਉਹ ਕੰਮ ਕਰਨ ਦਿਆ ਵੇਖੋ।
ਤੇ ਕਹਿ ਦੇਣਾ। ਹਾਂ, ਗੱਲ ਤੇ
ਨਹੀਂ, ਇਹਨੂੰ ਕਿੱਥੋਂ ਲੈ ਕੇ ਆਏ ਸੀ ਤੁਸੀਂ?
ਸਾਨੂੰ ਨਹੀਂ ਪਤਾ ਕਿੱਥੋਂ ਆਇਆ, ਤੈਨੂੰ ਪਤਾ ਉਹ ਪੁੱਛ ਲਓ, ਇੱਥੇ ਆਇਆ ਆਪੇ ਫਿਰਦਾ ਤੁਰਦਾ ਤੇ ਅਸੀਂ ਰੱਖ ਲਿਆ।
ਅੱਛਾ ਜੀ,
ਹਾਂ,
ਠੀਕ ਹੈ। ਰੋਟੀ ਕਿੰਨੇ ਟਾਈਮ ਤੇ ਦਿੰਦੇ ਤੁਸੀਂ?
ਰੋਟੀ ਇਸੇ ਟਾਈਮ ਟੇਬਲ ਬੱਧਾ ਵਾ।
ਜਿੰਨੇ ਟਾਈਮ ਅਸੀਂ ਰੋਟੀ ਖਾਂਦੇ ਉਹਨੇ ਟਾਈਮ ਉਹਨੂੰ ਦੇਣੀ ਰੋਟੀ, ਉਹਨੂੰ ਐਂ ਦੇਣੀ ਆ, ਬੰਨਿਆ ਵਾ ਕਦੇ ਉਹਨੂੰ।
ਰੋਟੀ ਦਿੰਨੇ ਆ।
ਅੱਛਾ ਜੀ।
ਚਲੋ ਇਹ ਬਾਪੂ।
ਕੀ ਹੁੰਦਾ ਤੈਨੂੰ ਹੁਣ ਇੱਕ ਨਹੀਂ ਬਣਾ ਲਿਆ ਘੜੀ ਘੜੀ ਤੂੰ ਹੁਣ ਕੀ ਕਰੀ ਜਾਂਦੇ ਹੋ?
ਤੈਨੂੰ ਵੀਡੀਓ ਬਣਾ ਲਈ ਤੂੰ ਹੁਣ ਭੈਣ ਚ ਪਖੰਡੀ ਫੜਿਆ ਵਾ।
ਤੂੰ ਛੱਡ ਯਾਰ, ਤੂੰ ਨਹੀਂ, ਤੂੰ ਹੁਣ
ਮੇਰੀ ਗੱਲ ਸੁਣੋ ਤੁਸੀਂ,
ਨਾ ਹੈ ਪਰ ਹੈ ਪਰ ਹੈ ਪਰ
ਬੁੱਢੀ ਲਾ ਕੇ ਚੱਲ, ਤੂੰ ਮੈਨੂੰ ਦੱਸਤਾ ਨਾ ਵੀ ਆਪਣੀ ਵੀਡੀਓ ਬਣਾ ਲਈ ਨਾ।
ਮੇਰੀ ਗੱਲ ਸੁਣੋ ਇੱਕ ਮਿੰਟ।
ਨਹੀਂ, ਤੂੰ ਬਣਾ ਲਈ ਵੀਡੀਓ ਉੱਥੇ ਬਣਾ ਕੇ ਬਣਾ ਲਈ ਨਾ, ਤੇ ਹੁਣ ਕੀ ਘੜੀ ਘੜੀ ਬਣਾਈ
ਹਾਂ ਹਾਂ
ਇੱਧਰ ਭੈੜੀਆਂ ਨੂੰ ਬਣਾਉਂਦੇ ਆ ਫੇਰ।
ਜਾਣਾ
ਵੀਰ,
ਨਹੀਂ ਭਾਜੀ, ਨਹੀਂ, ਗਲਤੀ ਹੈ,
ਤੂੰ ਬਣਾ ਚੱਲ
ਅਸੀਂ ਗੱਲ ਸੁਣੋ, ਮੇਰੀ ਗੱਲ
ਗਲਤੀ ਹੈ, ਤੁਸੀਂ ਗਲਤ ਜੇ ਨਾ।
ਉੱਧਰ ਉੱਧਰ ਚੱਲ ਲੋ ਗੱਲ ਉੱਧਰ ਚੱਲ।
ਗਲਤ ਗਲਤ ਦੀ ਜਦੋਂ
ਅਸੀਂ ਗਾਲ ਨਹੀਂ
ਤੂੰ ਛੱਡ,
ਵੀਡੀਓ ਦੀ ਬਣਾ ਲਈ ਉੱਥੋਂ ਤੂੰ
ਕੱਢੀ,
ਤੂੰ ਆ ਲੋਕ ਨਹੀਂ, ਗੱਲ ਸੁਣ,
ਫੇਕ ਵਾਲੀ ਗੱਲ ਹੋਈ
ਅਸੀਂ ਗਾਲ ਨਹੀਂ ਕੱਢੀ, ਇਸੇ ਕਰਕੇ ਮੋਹਤਬਰ ਬੰਦੇ ਬੁਲਾਏ ਅਸੀਂ।
ਇੱਕ ਗੱਲ ਸੁਣ, ਇਹ ਗੱਲ ਸੁਣ, ਇੱਕ ਮਿੰਟ ਗੱਲ ਸੁਣ, ਉਹ ਸਾਡਾ ਇਹ ਗੱਲ ਸੁਣ, ਆਓ ਵੇਖ ਕੋ ਆ ਪਛਾਓ ਇੱਕ ਮਿੰਟ, ਉਹ ਗੱਲ ਤੇ ਸੁਣ ਮੇਰੀ, ਮੇਰੀ ਗੱਲ ਤੇ ਸੁਣ, ਇੱਕ ਮੇਰੀ ਸੁਣ ਗੱਲ, ਮੇਰੀ ਗੱਲ ਸੁਣ ਤੂੰ, ਮੇਰੀ ਗੱਲ ਸੁਣ
ਅਸੀਂ ਇਸੇ ਕਰਕੇ ਅਸੀਂ ਮੋਹਤਬਰ ਬੰਦੇ ਬੁਲਾਏ ਨੇ। ਅਸੀਂ ਤੁਹਾਨੂੰ ਕੋਈ ਮਾੜਾ ਨਹੀਂ ਕਿਹਾ, ਤੁਹਾਨੂੰ ਕੋਈ ਚੰਗਾ ਨਹੀਂ ਕਿਹਾ। ਤੁਸੀਂ ਕਿਹਾ ਕਿ ਜੋ ਬਣਾਉਣਾ ਬਣਾ ਕੇ।
ਤੇ ਬਣਾ ਕੇ ਉੱਥੋਂ ਤੁਰ ਪਏ ਜੇ ਤੁਸੀਂ।
ਸਾਡੀ, ਓਏ ਇਧਰ ਤੂੰ ਇੱਥੇ ਪਛਾਣਾ ਯਾਰ, ਉਹ ਚ ਮੈਂ ਸੁਣਨਾ ਵਾ, ਸਾਨੂੰ ਲੋਕਾਂ ਨੂੰ ਵਿਖਾਉਣਾ ਜ਼ਰੂਰ ਵੀ ਆ ਕੋਈ ਪੁੱਛ ਵੀ ਆ ਕੀ ਨੂੰ ਆਇਆ
ਚੱਲ ਕੀ ਹੋ ਗਿਆ? ਅੱਗੇ ਵੀ ਤੋਂ
ਅਸੀਂ ਕੁਝ ਬੋਲਣ ਡਿਆ, ਅਸੀਂ ਤੇ ਸਿਰਫ ਕੰਮ ਕਰ, ਅਸੀਂ ਕੰਮ ਕਰਦਾ ਦਿਖਾਇਆ ਕਿ ਉਹ ਕੰਮ ਕਰਨ ਡਿਆ ਏ, ਕੰਮ ਨਹੀਂ
ਤੇ ਸਾਡੀ ਰਿਸ਼ਤੇਦਾਰੀ ਸੌ ਤੇ ਤੂੰ ਉਹਦਾ ਕੀ ਫੋਟੋ ਲਾਉਣ ਦੇ ਸਾਡੇ ਸੌਂਦਾ ਜਿੱਥੇ ਅਸੀਂ ਨਹੀਂ, ਜਿੱਥੇ ਮੈਂ ਸੌਣ ਡਿਆ
ਤੇ ਕੰਮ
ਕਰਨ ਡਿਆ।
ਉਹ ਸਾਨੂੰ
ਉੱਥੇ ਕਰਦਾ ਨਹੀਂ ਵਿਖਾਇਆ,
ਭਾਜੀ ਮੇਰੀ ਤੁਸੀਂ ਆਖਿਆ ਨਾ ਬਣਾ ਲਓ, ਤੇ ਫਿਰ
ਰਿਸ਼ਤੇਦਾਰ ਕੋਈ ਆਊਗਾ ਵੀ ਆਖੂਗਾ ਕਿ ਇਹ ਗੱਲ ਕੁੜੀ
ਉਹ
ਵੀਡੀਓ ਬਣਾ ਲਈ।
ਨਾ ਬਣਾਉਣੀ ਆ ਕੇ ਬਣਾ ਲਓ
ਉੱਥੇ ਬਣਾ ਕੇ ਤੇ ਤੁਰੇ ਜੇ, ਇੱਧਰ ਕਦ ਲਈ ਬਣਾਉਂਦਾ ਫਿਰ?
ਆ ਤੇ ਇੱਧਰ
ਕਮਾਲ ਹੋ ਗਈ ਯਾਰ,
ਨਹੀਂ,
ਬਣਾਉਣੀ ਆ ਜਿੱਥੇ ਉਹ ਕੰਮ ਕਰਨ ਡਿਆ।
ਤੂੰ ਤਾਂ ਆਈ ਨਾ ਹੈ ਪਰ ਤੂੰ ਜਨਾ ਮੈਂ ਸਹਿਮਤ।
ਗੱਲਬਾਤ ਕਰ ਲਈ ਨਾ ਤੁਸੀਂ, ਕਰ ਲਈ ਨਾ ਗੱਲਬਾਤ ਸਾਰੀ ਉੱਥੇ ਤੁਹਾਡੇ ਸਾਹਮਣੇ ਕਰਾਤੀ, ਮੇਰੇ ਨਾਲ ਫੋਟੋ ਲਾ ਲਈ ਸਭ ਕੋ।
ਵੀਡੀਓ ਬਣਾ ਲਈ ਸਾਰੀ, ਅਸੀਂ ਕਿਹਾ ਬਣਾਓ ਵੀਡੀਓ
ਹੁਣ ਕੀ ਘੜੀ ਘੜੀ ਦਾ ਕੀ
ਹਾਂ
ਬਣਾ ਲਈ, ਇੱਧਰ ਆ ਕੇ ਕਾਹਦਾ ਤੁਹਾਡਾ ਕੰਮ ਆ?
ਹੋਇਆ?
ਢਾਹ ਤੋਂ ਉੱਥੇ ਦੀ ਬਣਾਈ ਆ, ਤੁਹਾਡੀ ਥੋੜੀ ਬਣਾਈ ਆ।
ਤੇ ਉਹਦੀ ਕੀ ਕਰਨ ਬਣਾਈ ਨਾ ਉਹਦੀ, ਉਹ ਜਿਹੜਾ ਮੈਂ ਸੌਣਾ ਉਹਦੀ ਕਰਨ ਬਣਾਈ ਨਾ।
ਉਹ ਕੰਮ ਕਰਦੇ ਦੀ ਬਣਾਈ ਆ ਬਜ਼ੁਰਗੋ ਤੁਸੀਂ
ਪਾਪਾ ਜੀ ਉੱਥੇ ਹੁਣ ਸਾਨੂੰ ਥੋੜੀ ਪਤਾ ਤੁਸੀਂ
ਕਾ ਉੱਥੇ ਵੀ ਕੰਮ
ਨਹੀਂ, ਉਹ
ਸੌਂਦੇ ਆ।
ਕਰਨ ਦਿਆ ਸੀ, ਉੱਥੇ ਕੀ ਕਰਦਾ ਸੀ?
ਕੋਈ ਓਏ ਗੱਲ ਸੁਣ ਯਾਰ, ਉਹ ਕੋਈ ਵੇਰਵੇ ਨਾ ਪੁੱਛ ਵੀ ਆਹ ਕੀ ਕਰਨ ਨੂੰ ਬਣਾਇਆ, ਉਹ ਤੋਂ ਉਹ ਕੀ ਲੋਕ ਪੁੱਛਣਗੇ ਵੀ ਆਹ ਕੀ ਕਰਨ ਨੂੰ ਬਣਾਇਆ, ਕੀ ਕਰਦੇ, ਕੋਈ ਕੱਚ ਸੌਂਦੇ ਆ
ਉਹ ਤੇ ਦਿਖਣ ਨਹੀਂ
ਨਹੀਂ ਇਹ ਤਾਂ
ਵੀ ਆਹ ਕੀ ਬਣੇ, ਕਾਹਦੀ ਫੋਟੋ ਆਈ?
ਡਿਆ, ਉਹ ਤੇ ਬਣਿਆ ਦਿਖਣ ਨਹੀਂ ਡਿਆ ਉਹ ਤੇ ਵੀ
ਪਾਪਾ ਜੀ ਉਹ ਤੇ ਉਦਾਂ ਹੀ ਲੱਗਦਾ ਜਿੱਦਾਂ ਕੁਝ ਬੱਕਰੀਆਂ ਬੁੱਕਰੀਆਂ
ਉਹ
ਕੀ ਉਹ
ਬੰਨਣ ਵਾਸਤੇ ਇਦਾਂ
ਬੱਕਰੀਆਂ ਦਾ ਮੁੜ
ਸੌਣ ਵਾਸਤੇ ਬਣਾਇਆ।
ਲੱਗਦਾ ਜਿੱਦਾਂ ਬੱਕਰੇ।
ਕੇ ਬਾਅਦ ਦੇ ਵਿੱਚ ਪੁੱਛੂਗਾ, ਪੁੱਛ ਕੇ ਤੂੰ ਵੀ ਆਹ ਕੀ ਕਰਦੇ ਆ।
ਹਾਂ ਸਰਦਾਰ ਹੀਰਾ ਸਿੰਘ ਜੀ, ਮੇਰੀ ਗੱਲ ਸੁਣੋ।
ਤੰਗ ਤੁਸੀਂ ਜਾਣ ਕੇ ਤੰਗ ਕਰਦੇ ਜੋ
ਜਾਣ ਕੇ ਤੰਗ ਤੁਹਾਨੂੰ ਕਿੱਥੇ ਕੀਤਾ?
ਸਰਦਾਰ ਹੀਰਾ ਸਿੰਘ ਜੀ, ਅਸੀਂ ਨਾ ਤਾਂ ਤੰਗ ਕਰਨਾ ਹੈ,
ਆਪਦੀ ਕਿਸੇ ਨੂੰ ਰੋਟੀ ਨਹੀਂ ਖਾਣ ਦਿੰਦੇ ਕਿਸੇ ਨੂੰ, ਜੇ ਕੋਈ ਕਿਸੇ ਨੂੰ ਮਾਰਦਾ ਜਾਂ ਲੁੱਟਦਾ ਉਹਨੂੰ ਜਾ ਕੇ ਤੁਸੀਂ ਪੁੱਛ ਰਹੇ ਨਹੀਂ, ਜਿਹੜੇ ਭਲੇ ਮਾਨਸਾਂ ਨੂੰ ਆਣ ਕੇ ਤੁਸੀਂ ਤੰਗ ਕਰਦੇ ਜੋ।
ਸਾਰਿਆਂ ਨੂੰ ਪੁੱਛਦੇ ਅਸੀਂ ਸਾਰਿਆਂ ਨੂੰ ਪੁੱਛ
ਕਿਹਨੂੰ ਪੁੱਛਦੇ ਆ ਤੁਸੀਂ ਓਏ?
ਤੂੰ ਜਾ ਤੂੰ ਕੋਈ
ਲਓ
ਉਹ ਹੈਲੋ ਵੀਰ, ਨਾ ਅਸੀਂ ਤੈਨੂੰ ਕੋਈ
ਬਾਤ ਕੀ ਕਰਦਾ ਤੂੰ?
ਅਸੀਂ
ਨਹੀਂ ਜੇ ਉਹ ਜਾ ਨਹੀਂ
ਫਾਲਤੂ ਬੋਲਣਾ, ਨਾ ਅਸੀਂ ਬੋਲਣ ਡਏ,
ਆ ਚੜੋ ਗੱਡੀ 'ਚ ਬਾਹਰ ਮਾਰਨਾ
ਜੋੜੇ ਹੱਥ ਲਾ ਕੇ ਨਹੀਂ, ਓਏ ਪਿਛਾਂਹ ਤੂੰ ਇੱਥੋਂ ਨਹੀਂ ਫਲ ਫਾ ਤੂੰ, ਜੇ ਤੁਸੀਂ ਕੀ ਕੀ ਸਾਨੂੰ ਮਾਰਨਾ ਚਾਹੁੰਦੇ ਹੋ?
ਅਸੀਂ ਫਾਲਤੂ ਕੋਈ ਨਹੀਂ ਬੋਲਣ ਡਏ। ਆ ਬਾਹੂ ਗੱਡੀ ਆ, ਬਾਹੂ ਗੱਡੀ ਤੁਸੀਂ
ਨਹੀਂ ਮਾਰਨਾ ਚਾਹੁੰਦੇ ਹੋ?
ਪਾਪਾ ਜੀ
ਅਸੀਂ ਤੁਹਾਨੂੰ ਕਾਹਦੇ ਵਾਸਤੇ ਮਾਰਨਾ?
ਨਹੀਂ ਫਿਰ ਤੁਸੀਂ ਗੱਡੀ ਲੈ ਕੇ ਜਾ, ਫਿਰ ਕੀ ਕਰਦੇ ਸਾਨੂੰ?
ਉਹ ਭਰਾ ਜੀ, ਆਪਣਾ ਮੋਟਰਸਾਈਕਲ ਸਾਈਡ ਤੇ ਕਰੋ, ਅਸੀਂ ਚੱਲੇ ਆ।
ਜੋ ਤੁਸੀਂ ਫੋਟੋ ਲਾ ਲਈ, ਸਭ ਕੁਝ ਕਰ ਲਿਆ, ਤੇ ਹੁਣ ਕਾਹਦੇ ਨਾਲ ਕਾਹਦੀ ਕਰੇ ਕਰਦੇ ਸਾਡੇ ਨਾਲ?
ਚੱਲ ਉਹ ਮੋਟਰਸਾਈਕਲ ਸਾਈਡ ਤੇ ਕਰੇ। ਹਾਂ, ਅਸੀਂ ਤੁਹਾਡੇ ਨਾਲ ਕੋਈ ਬਹਿਸ ਨਹੀਂ ਕਰਨ ਡਏ, ਨਾ ਅਸੀਂ ਕੀਤੀ ਆ।
ਬਹਿਸ ਦਾ ਜੋ ਇੱਕ ਵਾਰੀ ਐਂ ਤਾਂ ਮੈਂ ਕਿਹਾ ਵੀ ਆਪ ਮੇਰੀ ਫੋਟੋ ਲਾ ਲਓ, ਜੋ ਕਰਨਾ ਬੁਲਾ ਲਓ, ਬੁਲਾ ਲਿਆ ਨਾ ਤੁਸੀਂ, ਇੱਕ ਵਾਰੀ ਬੁਲਾ ਲਿਆ, ਹੁਣ ਤੇ ਜੀਰਾ
ਹਾਂ ਹਾਂ, ਤੇ ਤੁਹਾਡੇ ਕਹਿਣ ਤੇ ਉਹਦੀ ਵੀ ਤੁਹਾਡੇ ਕਹਿਣ ਤੇ ਬਣਾਉਣ ਡਏ, ਅਸੀਂ ਤੇ ਉਦਾਂ ਬਣਾਈ ਨਹੀਂ।
ਉਹ ਚੱਲ ਕੋਈ ਨਹੀਂ ਆ, ਆਪੇ ਤੁਸੀਂ ਕਿਹਾ ਜੋ ਬਣਾਉਣਾ ਬਣਾ ਲਓ।
ਤੁਸੀਂ ਯਾਰ ਬਣਾ ਦੇ ਲਿਆ, ਹੁਣ ਇੱਥੇ ਕੀ ਬਣਾਉਣ ਲੱਗ ਪਿਆ ਫਿਰ?
ਆਹ
ਲੈ ਦੱਸ ਭਾਈ।
ਉਹਦੀ ਮੇਰਾ ਕੀ ਤੂੰ
ਜਦੋਂ ਅਸੀਂ ਉੱਥੇ
ਤੇ ਉੱਥੇ ਦੀ ਕੰਮ ਕਰਦੇ ਦੀ
ਉੱਥੇ ਦੀ ਫੋਟੋ ਬਣਾਉਣੀ ਆ।
ਬਣਾ ਕੇ ਘੱਲਿਆ ਨਹੀਂ ਅਸੀਂ।
ਨਹੀਂ ਭਾਜੀ ਮੈਂ ਸਹਿਮਤ ਆ, ਪਾਪਾ ਜੀ ਕਹਿਣ ਦੇ ਵੀ ਬਣਾ ਲਓ ਤੁਸੀਂ
ਉਹ ਯਾਰ ਅਸੀਂ ਨਹੀਂ ਕਰਦੇ
ਜਾ
ਬਣਾ ਲਓ ਹਨਾ,
ਚੰਗੇ ਭਲੇ, ਚੰਗੇ
ਚੁੱਪ ਕਰ ਮੁੜ ਤੇ ਬਲੱਡ ਵਗ ਗਿਆ ਫੇਰ ਹੋਊਗਾ।
ਜੇ ਬਣਾ ਲਈ ਮਾਸਾ ਬਣਾ ਲਈ ਤੇ ਕੀ ਹੋ ਗਿਆ, ਹੱਦ ਕਿਉਂ ਕਰਦੇ ਦੱਸ।
ਚੰਗੇ ਭਲੇ ਮੈਂ ਗੁਜ਼ਾਰਾ ਕਰਦਿਆਂ ਨੂੰ ਨਹੀਂ ਤੁਸੀਂ ਟਿਕਣ ਦਿੰਦੇ ਤੁਸੀਂ ਭਲਵਾਨ।
ਕੋਈ ਜਿਹੜੇ ਤਰੀਕੇ ਨਾਲ ਤੁਸੀਂ ਬੋਲਣ ਡਏ ਜੇ ਨਾ, ਤੇ ਉਹ ਆ ਇਹਦਾ ਮਤਲਬ ਆ ਫਿਰ ਤੁਸੀਂ ਝੂਠੇ ਜੇ।
ਮੇਰੀ ਗੱਲ ਸੁਣ,
ਹਾਂ,
ਅਸੀਂ ਭਲਵਾਨ ਸੀਗਾ, ਤੈਨੂੰ ਆਉਂਦੇ ਹੱਥ ਵੀ ਜੋੜੇ, ਤੂੰ ਸਭ ਕੁਝ ਕੀਤਾ ਜੀ ਆਇਆਂ ਆਖਿਆ ਹੁਣ ਤੁਸੀਂ ਦੋਰੀਆਂ ਕੀ ਬਣਾਉਂਦੇ ਤੇ ਸਾਨੂੰ ਉਹ ਮੇਰੀ ਉਹਦੀ ਕੋਈ ਫੋਟੋ ਲਾਈ ਜਾਂਦੇ ਵਿੱਚ।
ਅਸੀਂ ਤਾਂ ਤੁਹਾਨੂੰ ਕੁਝ ਕਿਹਾ ਨਹੀਂ।
ਤੇ ਪਾਪਾ ਜੀ ਦਾ ਸਾਨੂੰ ਥੋੜੀ ਪਤਾ ਵੀ ਤੁਸੀਂ ਪੈਂਦੇ ਹੋ ਚ।
ਕੋਈ ਰਿਸ਼ਤੇਦਾਰ ਸਾਡੇ ਮੁੰਡੇ ਨੂੰ ਭੁੱਲ ਗਿਆ ਤੇ ਸੌਂਦੇ।
ਲੈ ਦੱਸ ਆ ਦੇ। ਓਏ ਉਹ ਨੰਗਿਆ ਉਧਰ ਦੀ ਤੇ ਉਧਰ ਦੀ ਤਾਂ ਕਰਕੇ ਸ਼ਾਰਟ ਲਿਆ।
ਨਹੀਂ ਨਹੀਂ, ਉਹ ਚ ਅਸੀਂ ਦੱਸਣ ਦੇ ਕਿ ਇੱਥੇ ਬਜ਼ੁਰਗ ਸੌਂਦੇ ਨੇ।
ਓਏ ਮੁੜ ਕੇ ਵੇਖ ਮੇਰਾ ਪੁੱਛ ਲੈ ਵੀ ਆਹ ਕਾਹਦਾ ਤੰਬੂ ਜਿਹਾ ਲਾਇਆ, ਇਹ ਚ ਕੌਣ ਸੌਂਦਾ?
ਉਹ ਤਾਂ ਕਿਸੇ ਟਾਈਮ ਤੇ ਜਿਹੜਾ ਜਾਨਵਰ ਰੱਖੇ ਉਹ ਉਹਨਾਂ ਵਾਸਤੇ ਬਣਾਇਆ ਹੋਊਗਾ, ਜ਼ਰੂਰੀ ਥੋੜੀ ਉਹ ਬੰਦਿਆਂ ਵਾਸਤੇ ਹੀ।
ਚੱਲ ਬਾਬਾ, ਨਹੀਂ, ਮੈਂ ਜਾਨਵਰ ਵਾਂ।
ਉਹ ਕਾਹਦੇ ਵਾਸਤੇ ਬਣਾਇਆ?
ਨਹੀਂ, ਮੈਂ ਜਾਨਵਰ ਸੌਂਦਾ ਉਹਦੇ ਵਿੱਚ। ਉਹਨੂੰ ਪੁੱਛੋ ਆਪੇ ਪਊ ਨੂੰ ਵਿਖਾ ਕੇ ਲਿਆ, ਵਿੱਚ ਬਿਸਤਰਾ ਹੈਗਾ ਕਿ ਨਹੀਂ, ਮੱਛਰਦਾਨੀ ਲੱਗੀ ਵਿੱਚ। ਅਸੀਂ ਤੇ ਆਪਦਾ ਗੁਜ਼ਾਰਾ ਕਰਨਾ ਹੈ, ਰੋਟੀ ਪਾਣੀ ਖਾ ਕੇ, ਤੇ ਤੁਸੀਂ ਤਾਂ ਜਾਣ ਕੇ ਵਿਹਲਿਆਂ ਨਾਲ ਕੇ ਤੰਗ ਕਰਨਾ ਮੁਲਕਾਂ ਕੇ ਸਾਨੂੰ। ਅਸੀਂ ਮੰਨਦੇ ਆ, ਅਸੀਂ ਮੰਨਦੇ ਆ ਵੀ ਮੁਖੀ ਅਧਿਕਾਰਾਂ ਦਾ।
ਪੁੱਛ ਲਓ। ਫਿਰ ਅਸੀਂ ਘਾਣ ਵੀ ਕਰਨਾ ਆ ਤੇ ਸੱਚੇ ਵੀ ਹੋਣਾ ਆ ਤੇ ਅਗਲੇ ਪਾਸੋਂ ਗੱਲ ਵੀ ਪਈ
ਅਸੀਂ ਕੀ ਆਖਿਆ, ਦੱਸਣਾ ਸਾਨੂੰ ਕੀ ਆਖਿਆ?
ਫਿਰ ਸਾਨੂੰ ਹੁਣ ਕੀ ਕਰਨ ਡਿਆ ਜੀ?
ਹੁਣ ਤਾਂ ਤੁਸੀਂ ਆਹ ਜਿਹੜਾ ਦੋਰੀਆਂ ਤੇ ਆਣ ਕੇ ਫਿਰ ਉੱਥੋਂ ਫੇਰ ਆਖੀ ਜਾਓਗੇ।
ਅਸੀਂ ਤੁਹਾਨੂੰ ਉੱਥੇ
ਉੱਥੋਂ ਨਹੀਂ ਆਏ।
ਚੱਲ ਬੈਕ ਕਰ।